ਮੱਖੀ ਉੱਡਦੀ ਭੈਣ ਚੋ, ਉਹ ਪਤਾ ਨਹੀਂ ਲੱਗਦਾ, ਮੱਖੀ ਉੱਡਦੀ ਆ ਜਾਂਦੀ ਹੈ ਭੈਣ ਚੋ।
ਤੈਨੂੰ ਇਹ 'ਚ ਵੀ ਦਿਖਾ ਦਿਆਂਗੇ, ਖੜ ਜਾ। ਮੈਚ ਹੁਣ ਤਾਂ ਲਾਈਵ ਚੱਲ ਪਿਆ, ਸਾਡਾ ਰੌਲਾ ਇਹ।
ਮੇਰੀ ਗੱਲ ਸੁਣੀ, ਦੂਜਾ ਬਾਹਰ ਹੀ ਖੜਾ ਮੋਟਰਸਾਈਕਲ, ਕੁਛ ਨਹੀਂ ਹੁੰਦਾ।
ਹਾਂ, ਕੋਈ ਨਹੀਂ ਹੁੰਦਾ, ਕੋਈ ਨਹੀਂ ਹੁੰਦਾ।
ਮੇਰੀ ਕਾਰ ਖੜੀ ਆ ਬਾਹਰ ਭੈਣ ਚੋ ਤਾਂ।
ਹੈਂ, ਕਾਰ ਨੂੰ ਕੌਣ ਲੈ ਜਾਊ?
ਉਹ ਹੈ ਤੇਰੇ ਵਾਲੇ ਫੋਨ ਤੇ ਵੇਖੀ, ਲਾਈਵ ਚੱਲ ਪਿਆ।
ਇਹਦੇ ਤੇ ਵੇਖਣਾ, ਮੇਰੇ ਤੇ ਆਸ ਫੇਸਬੁੱਕ ਤੇ ਵੇਖਾਂ।
ਨਾ, YouTube ਤੇ ਕੀਤਾ ਆਪਾਂ।
ਇਹਦੇ ਵੇਖਣਾ
ਐ ਤੇ ਵੇਲਾ ਪਾਈ।
ਚਲਾ ਖਾਂ।
Manpreet.s96 ਆ। ਫੇਰ ਆਪਾਂ ਸ਼ੇਅਰ ਕਰ ਦਿਆਂਗੇ ਉਹਦੇ ਬਾਅਦ।
ਮਨਪ੍ਰੀਤ,
ਮਨਪ੍ਰੀਤ ਦੀ ਡਬਲ ਪਾਊਗੀ, ਪੀ ਡਬਲ ਪਾਊਗੀ ਮਨਪ੍ਰੀਤ ਦੀ।
ਕੀ ਡਬਲ ਪਾਉਣੀ?
ਹਾਂ,
ਹੁਣ ਭੈਣ ਚੋ ਠੰਡ ਲੱਗਦੀ ਆ ਤੈਨੂੰ?
ਡਾਟ।
ਠੰਡ ਲੱਗਦੀ ਆ।
ਡਾਟ ਐਸ ਡਾਟ S96 ਆ ਹੀ ਗਿਆ ਪਿਆ।
ਹੈ। ਚੱਲਿਆ ਨਹੀਂ ਹੈਗਾ।
ਆ ਚੱਲ ਪਿਆ।
ਠੀਕ ਆ, ਬਸ ਚਲਾ ਦੇ ਫਿਰ।
ਬਸ ਹੁਣ ਉਹਨੂੰ ਸ਼ੇਅਰ ਕਰ ਦਈਏ।
ਠੀਕ ਆ ਭੈਣ, ਆ ਗਿਆ ਉਹ।
ਜਗਮੀਤ ਆ ਗਿਆ ਨਾ?
ਹਾਂ, ਜਾਂਦਾ ਕਹਿੰਦਾ ਤੂੰ ਰੱਖ ਲਈ, ਮੇਰੇ ਕੋਲ ਆਈਫੋਨ ਆ। ਮੈਂ ਬਾਈ
ਕੀ ਰੌਲਾ ਪੈ ਗਿਆ ਹੁਣ?
ਪਲਾਂਟ ਲਾ ਲੋ।
ਕੱਕੂ ਆਇਆ ਇੱਥੇ,
ਕੀ ਹੋ ਗਿਆ?
ਕੀ ਮਸਲਾ ਏ?
ਕੀ ਹੋ ਗਿਆ ਜਤਿੰਦਰ?
ਆ ਸ਼ੋਰ ਜੇ ਨੂੰ ਸਾਦਾ ਛੋਟੇ ਨੂੰ, ਬਚੀ ਨੂੰ।
ਓ ਬੱਚੀ।
ਕੀ ਹੋ ਗਿਆ ਹੁਣ? ਕੀ ਹੋ ਗਿਆ? ਕਿਹਦੇ ਤੇ?
ਕਿਹਨਾਂ ਨੇ? ਉਹਨਾਂ ਨੇ ਆਪਾਂ ਲਾਇਆ।
ਇਹਨਾਂ ਨੇ।
ਸਹੀ ਆ, ਲਾ ਦੋ ਲਾ ਦੋ। ਇਹ ਬਾਈ ਜਿੱਤਣ ਨੂੰ ਫਿਰਦੇ ਆ ਸਿੱਧੀ।
ਅੱਛਾ, ਇਹਨਾਂ ਨੇ।
ਸੰਗੂਧੋਣ ਨੇ ਤਰਾਜ ਲਾਇਆ ਬਈ ਥਾਂਦੇ ਵਾਲੇ ਤੇ। ਲਾਇਆ ਕਿਹਦੇ ਤੇ ਨਹੀਂ ਪਤਾ।
ਲਈ ਫਿਰਦੇ ਆ ਫਿਰ ਮੁੰਡੇ।
ਓਏ
ਉਹ ਭੈਣ ਚੋਦ ਆਪਣੇ ਵਾਲਾ ਵੜਦਾ
ਨਹੀਂ, ਉਹ ਤਾਂ ਕੱਕੂ ਹੁੰਦਾ ਫਿਰਦਾ
ਉਹ ਉਹਨਾਂ ਨੇ ਦਰਜੀਆਂ ਦਾ ਹੀ ਨਹੀਂ ਸ਼ੋਰ ਜਾ ਭੈਣ ਯਾਰ ਜੱਟਾਂ ਵਾਲੇ ਗੋਲੀ ਵੀ ਵਧੀਆ ਖੜਦਾ ਗੋਲੀ ਚੜਦਾ ਫਿਰ ਤੂੰ
ਦਰਜੀਆਂ ਦਾ। ਬਸ ਕੁਛ ਹੀ ਮਿੰਟਾਂ ਜਿਹੜਾ ਟੂਰਨਾਮੈਂਟ ਸ਼ੁਰੂ ਹੋਣਾ ਵਾ ਦੁਬਾਰਾ ਤੋਂ। ਉਹ ਆ ਗਿਆ ਕੱਕੂ ਤਾਂ ਉਧਰ ਜਾ ਵੜਿਆ ਹੁਣ। ਸੰਗੂਧੋਣ ਦਾ ਵਾੜ ਕੇ ਥਾਂਦੇ ਨਾਲ ਖੜਾਈ ਜਾਂਦੇ ਆ, ਕਹਿੰਦੇ ਬਈ।
ਯਾਰ ਖੇਡ ਲਿਓ ਫਿਰ ਹੁਣ, ਇੰਨੇ ਮੈਚ ਤਾਂ ਖੇਡ ਗਏ, ਹੁਣ ਕਾਹਦੇ ਪਿੱਛੇ ਆਇਆ?
ਨਹੀਂ ਨਹੀਂ, ਉਹਨਾਂ ਨੇ ਤਾਂ ਇੱਕ ਮਿੰਟ, ਕੁਛ ਮਿੰਟਾਂ 'ਚ ਬਸ ਇਹ ਮੈਚ ਸ਼ੁਰੂ ਹੋਣ ਵਾਲਾ। ਉਹ ਮੁੰਡਾ ਪਹਿਲਾਂ ਖੇਡਿਆ ਸੀ, ਉਹ ਤੇ ਲਾਇਆ ਹੋਰ ਮੈਚ। ਕੱਕੂ ਨੇ ਇਧਰ ਹੱਥ ਲਿਆ।
ਤੇ ਸੱਦ ਲੋ ਭੈਣ ਚੋ।
ਚਾਰ ਹੀ ਰਹਿ ਗਏ। ਹਾਂ
ਉਹ ਨਹੀਂ ਰੱਖਿਆ ਰਸਤਾ ਬਹੁਤ ਹੋ ਗਿਆ, ਆਉਂਦਾ ਹੀ ਨਹੀਂ ਇੱਧਰ, ਭੈਣ ਚੋ ਇੱਧਰ ਖੇਡੂਗਾ। ਉੱਤੇ ਵਾਹਵਾ ਮੇਰੇ ਕਾਲ ਨਾ ਫੋਨ ਦੇ। ਉਹਦਾ ਨਾ ਇੱਕ ਪਿੰਡੋਂ ਗੱਲ ਕਰਕੇ ਤੁਰਦਾ ਹੁੰਦਾ ਸੀ ਵੀ ਮੈਂ ਗੋਲਾਂ 'ਚ ਫੜ ਗਿਆ, ਗੁਰਲਾਲ ਆ ਗਿਆ, ਮੈਂ ਬਾਹਰ ਨਿਕਲਣਾ, ਮੈਨੂੰ ਬਾਹਰ ਕੱਢ ਦੇਣਾ ਭੈਣ ਚੋਦ। ਕਹਿੰਦਾ ਬਈ ਤੂੰ ਬਹਿ ਜਾ, ਮੈਂ ਨਹੀਂ ਨਿਕਲਣਾ। ਮੈਂ ਹਿਸਾਬ ਨਾਲ ਚੱਲ ਖੇਡ ਤੂੰ ਫਿਰ।
ਗਰਲਾਲ।
ਹਾਂ, ਗੁਰਲਾਲ ਕਹਿੰਦਾ ਜੇ ਗੋਲੀ ਆ ਗਿਆ ਮੈਂ ਬਾਹਰ ਨਹੀਂ ਨਿਕਲਣਾ ਗੋਲਾ।
ਨਾ, ਲਾਈਵ ਆ, ਲਾਈਵ। ਹੱਥ ਚੱਕ ਇਧਰ ਦੋਵੇਂ। ਚਲੋ ਜੀ, ਮੈਚ ਸਟਾਰਟ ਆ।
ਯਾਰ।
ਨਹੀਂ, ਹੁਣ ਘਰੇ ਕਾ ਖੇਡਣ ਲੱਗ ਗਿਆ, ਉਹਨੂੰ ਬਾਹਰ ਕੱਢਤਾ।
ਭੈਣ ਚੋ ਪਾਪਾ ਯਾਰ ਕਹਿੰਦਾ
ਨਹੀਂ, ਉਹ ਵੀ ਪੂਰੇ ਕਰਤੇ ਨਾ ਫਿਰ ਉਹਨਾਂ ਨੇ, ਹੱਥ ਪੂਰੇ ਕਰਤੇ ਉਹਦੇ।
ਮੈਂ ਤਿੰਨ ਬੰਦੇ ਕੱਢ ਲੈਣਾ, ਤਿੰਨ ਹੀ ਤਗੜੇ ਸੀ।
ਤਿੰਨ ਕਿਹੜੇ ਕੱਢ ਤੇ ਉਹ ਉਹ ਦੋ ਬਾਹਰ
ਉਹ ਪਰੇ ਕੱਢਤਾ। ਉਹ ਖੇਡੀ ਜਾਂਦਾ ਕੱਲ ਦਾ ਮੈਚ ਉਹ।
ਕੱਢ ਦਾ ਮੁਸ਼ਕਿਲ ਕੰਮ ਬਾਹਰ ਦੇ। ਰਿਸ਼ਤੇਦਾਰ ਨੂੰ ਸੱਦ ਸੁੱਦ ਲੈਣਾ ਹੀ ਕੱਲ ਨੂੰ ਕਿਸੇ ਨਾ ਕਿਸੇ ਨੂੰ। ਨੇੜੇ ਤੇੜੇ ਹੈ ਨਹੀਂ ਕੋਈ ਤੇ ਹੈ ਨਹੀਂ, ਸਾਰੇ ਬਾਹਰ ਹੀ ਆ।
ਉਧਰਲੇ ਪਾਸੇ ਭਰਾ ਸਾਡਾ ਮਿੰਟਾਂ ਦੇ ਨਾਲ ਬੋਬੀ ਸੰਗੂਧੋਣ ਵਾਲੇ ਵੀਰ ਕਹਿੰਦੇ ਆ ਵੀ ਇੱਥੋਂ ਜੇ ਕੌਣੀ ਮੈਚ ਜਿੱਤੇ ਤੇ 200 ਦੇ ਨਾਲ ਵੱਡੇ ਕਹਿੰਦੇ ਮਾਨ ਸਨਮਾਨ ਕਰ ਦਿਆਂਗੇ ਆਪਾਂ।
ਉਹ ਮੁੰਡਾ ਆਇਆ ਸੀ ਯਾਰ ਬਾਈ, ਫੋਨ ਤਾਂ ਕਰ ਲੈਂਦਾ।
ਲਓ ਸਾਹਮਣੇ ਗੱਲਾਂ ਬੋਬੀ ਤੇ ਮਿੰਟੇ ਦੀਆਂ ਕਿਤੇ ਹੁੰਦੀਆਂ ਨੇ। ਸੰਗੂਧੋਣ ਵਾਲੇ ਯਾਰ ਕਹਿੰਦੇ ਆ ਵੀ ਆਪਾਂ ਕੌਣੀ ਨੂੰ 200 ਦੇ ਦਿਆਂਗੇ, ਇੱਥੋਂ ਮੈਚ ਜਿੱਤ ਗਿਆ। ਲੈ ਵੀ ਕੌਣੀ, ਮੁੰਡੇ ਮਾਣ ਕਰਦੇ ਆ ਤੇਰੇ ਉੱਪਰ ਤੇ ਹੁਣ ਮਾਣ ਮਿੱਤਰਾ ਰੱਖਣਾ ਪੈਣਾ। ਨੰਬਰ ਦੱਸੀ ਕਰਨ।
ਯਾਰ, ਬਹੁਤ ਚਿਰ ਦਾ ਮੈਚ ਫਸਿਆ ਪਿਆ
ਹੂੰ।
ਉਧਰ ਲਾਸਟ ਹੈ, ਠੀਕ ਹੈ ਜੀ। ਉਧਰ ਨੰਬਰ ਲਾਸਟ ਹੈ, ਇੱਧਰ 15 ਨੇ। 300 ਕਰ ਦਿਓ ਜੀ। ਵਾਹ ਜੀ ਵਾਹ, ਬੋਬੀ ਅੱਜ ਤੇ ਦਿਲ ਕਹਿੰਦੇ ਵੱਡਾ ਚੱਕੀ ਫਿਰਦਾ।
ਬਸ।
300 ਕਰ ਦਿਓ, ਕਹਿੰਦਾ ਵੀ ਆਪਾਂ ਕੌਣੀ ਦਾ ਕਹਿੰਦੇ ਮਾਣ ਕਰਨਾ ਹੈ ਖੇਡ ਦੇ ਗਰਾਊਂਡ ਦੇ ਵਿੱਚ। ਜਿੱਤ ਗਏ ਫਿਰ। ਲੈ ਵੀ ਬਾਠ, ਜਿੱਤ ਗਏ ਮੁੰਡੇ, ਕੁਆਟਰ ਦੇ ਵਿੱਚ ਹੈ ਉਧਰ।
ਇਹ ਕਰਦੇ ਬਹੁਤ ਤਗੜਾ
ਧੰਨਵਾਦ ਹੈ।
ਓਏ ਬਚ ਬਚ ਬਚ।
ਇਹ ਤਾਂ ਘਰ ਦੀ ਗੱਲ ਹੈ, ਕੋਈ ਨਹੀਂ ਬਾਠਾ।
ਆ ਲਾ
ਰੱਖ ਲਾ, ਰੱਖ ਲਾ, ਇੱਧਰ ਰੱਖ ਲਾ।
ਕਹਿੰਦੀ ਇਹ ਚਲਾ ਦਿਓ।
ਲੈ ਵੀ ਕੰਦੂ ਖੇੜੇ ਵਾਲੇ ਮੁੰਡੇ ਕੁਆਟਰ ਦੇ ਵਿੱਚ ਹੈ। ਬਾਠ ਆਪੇ ਨਿਬੇੜ ਲਈ ਮੁੰਡਿਆਂ ਨਾਲ, ਕੋਈ ਨਹੀਂ।
ਚੱਲ ਜਾਓ ਬਾਈ ਓਏ।
ਬਹੁਤ ਬਹੁਤ ਧੰਨਵਾਦ। ਲੈ ਵੀ ਕੱਲ ਨੂੰ ਟਾਈਮ ਨਾਲ ਆ ਜਾਓ ਮੇਰਾ ਵੀਰ ਬਣ ਕੇ। ਕੰਦੂ ਖੇੜੇ ਦੀ ਟੀਮ 9 ਵਜੇ ਸਹੀ ਜਿਹੜਾ ਆਪਾਂ ਪੁੱਜ ਜਾਣਾ ਬਾਈ ਇੱਥੇ, ਕਿਉਂਕਿ ਕੱਲ ਨੂੰ ਆਪਾਂ ਕੁਆਟਰ ਦੇ ਸੈਮੀ ਤੇ ਫਿਰ ਫਾਈਨਲ ਮੈਚ ਜਿਹੜੇ ਕਰਵਾਉਣੇ ਆ। ਇੱਧਰ ਗਰਾਊਂਡ ਨੰਬਰ 2 ਦੇ ਵਿੱਚ ਵੀ ਬਹੁਤ ਵਧੀਆ ਮੁਕਾਬਲਾ ਜਿਹੜਾ ਕਿਤੇ ਖੇਡਿਆ ਜਾ ਰਿਹਾ ਜੀ ਖੇਡ ਗਰਾਊਂਡ ਦੇ ਅੰਦਰ। ਇੱਕ ਪਾਸੇ ਟੀਮ ਜਿਹੜੀ ਮੈਂ ਵੇਖ ਰਿਹਾ ਵੀ ਸੰਗੂਧੋਣ ਦੀ ਟੀਮ ਹੈ, ਉਧਰ ਅਰਮਾਨ ਵਰਗੇ ਮੁੰਡੇ ਨਾਲ ਕਹਿੰਦੇ
ਹੌਲੀ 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 ਹੌਲੀ।
ਖੁਸ਼ਾ ਬਰਾੜ ਖੇਡਦਾ ਥਾਂਦੇ ਵਾਲੀਆ, ਤੇ ਬਹੁਤ ਵਧੀਆ ਟੀਮ ਜਿਹੜੀ ਕਿਤੇ ਬਣੀ ਹੋਈ ਹੈ।
ਇੱਥੇ ਰਹਿ ਗਏ।
ਨੈਟ ਦੇ ਉੱਪਰ ਸਿੱਖ ਸਰਦਾਰ ਕਹਿੰਦੇ ਨੌਜਵਾਨ ਹੈ। ਇੱਕ ਮਿੰਟ ਬਈ, ਉਹ ਚੱਕੀ। ਲੈ ਵੀ ਬਾਲ ਸਾਂਭ ਲਓ ਮੇਰਾ ਵੀਰ, ਇੱਕ ਨੰਬਰ ਗਰਾਊਂਡ ਦੀ ਬਾਲ, ਇੱਕ ਨੰਬਰ ਗਰਾਊਂਡ ਦੀ ਬਾਲ ਮੇਰਾ ਸਾਂਭ ਲੈ ਮੇਰਾ ਵੀਰ ਬਣ ਕੇ।
ਕੋਈ ਨਾ, ਕੋਈ ਨਾ, ਕੋਈ ਨਾ।
ਅਮਰੀਕ ਦਾ ਚੱਲਾ ਕਿੱਥੇ ਬਈ? ਸਾਂਭ ਲਓ ਜੀ ਬਾਲ। ਤੇ ਬਾਕੀ ਵੀ ਸਮਾਨ ਜਿਹੜਾ ਆਪਾਂ ਸਾਂਭ ਲਈਏ, ਕਿਉਂਕਿ ਇੱਕ ਮੈਚ ਜਿਹੜਾ ਲਾਸਟ ਆਪਣੇ ਕੋਲ ਬਾਕੀ ਹੈ ਖੇਡ ਦੇ ਗਰਾਊਂਡ ਦੇ ਵਿੱਚ, ਵੱਡਾ ਮੈਚ। ਉਹ ਬੱਲੇ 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 ਜਿਹੜੀ ਕਰਵਾਈ ਆਉਂਦੇ ਆ ਨੌਜਵਾਨ ਖਿਡਾਰੀ। ਉੱਧਰ ਕਿੰਨੇ ਕਿੰਨੇ ਨੰਬਰ ਦੀਪੇ ਪੁੱਛੇ ਇੱਕ ਮਿੰਟ। ਗਰਾਊਂਡ ਨੰਬਰ ਜਿਹੜੇ 2 ਦੇ ਵਿੱਚ ਮੈਚ ਚੱਲ ਰਿਹਾ ਹੈ, ਸੰਗੂਧੋਣ ਤੇ ਇਧਰਲੇ ਪਾਸੇ ਕਿਹੜੇ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ ਥਾਂਦੇ ਵਾਲੀ ਟੀਮ ਦੇ ਨਾਲ।
4-3 ਉੱਧਰ ਬਰਾਬਰ।
ਹੋਰ ਜਾ
ਵਾਹ ਜੀ ਵਾਹ, ਨੰਬਰ ਮੇਰੇ ਖਿਆਲ 'ਚ ਚੌਥਾ ਮੁੰਡਿਆਂ ਨੇ ਜੋੜ ਦਿੱਤਾ। 4-3 ਹੋ ਗਏ ਹੁਣ, 4-3, 3-3 ਦੀ ਬਰਾਬਰੀ ਦੇ ਮੈਚ ਹੈ ਜੀ। ਵਾਹ ਜੀ ਵਾਹ, ਸ਼ੁਰੂਆਤ ਹੈ ਹਾਲੇ, ਹਾਲੇ ਬਹੁਤ ਲੰਬਾ ਸਮਾਂ ਜਿਹੜਾ ਮੈਚ ਚੱਲਣਾ, ਇਹ ਗੱਲ ਪੱਕੀ ਹੈ।
3-3 ਨੰਬਰ ਦੋਵਾਂ ਦੇ।
ਲੈ ਵੀ ਕੁਲਦੀਪ, ਹੁਣ ਤਿਆਰੀ ਫੜਨੀ ਪੈਣੀ ਹੈ ਨੌਜਵਾਨਾਂ, ਫਿਰ ਕਿਤੇ ਜਾ ਕੇ ਜਿਹੜੇ ਚਰਚੇ ਹੋਣਗੇ। ਇਧਰਲੇ ਪਾਸੇ ਕਹਿੰਦੇ ਬੜਾ ਸੀਨੀਅਰ ਖਿਡਾਰੀ ਹੈ ਭਾਈ ਸਾਡਾ ਕੁਲਦੀਪ। ਉਹ ਬੱਲੇ ਬੱਲੇ, ਇਧਰਲੇ ਪਾਸੇ ਹੁਣ 4 ਹੋ ਗਏ, ਮੈਨੂੰ ਲੱਗਦਾ 4-3 ਦਾ ਮੁਕਾਬਲਾ। 4 ਨੰਬਰ ਜਿਹੜੇ ਆਪਾਂ ਵੇਖਾਂਗੇ ਉਧਰ ਥਾਂਦੇਵਾਲ ਦੀ ਟੀਮ ਦੇ ਖੁਸ਼ੇ ਹੋਣਾ ਦੇ, ਉਹ ਸਾਹਮਣੇ ਕਹਿੰਦੇ ਗੱਲਾਂ ਅਰਮਾਨ ਹੋਣਾ ਦੀਆਂ ਹੁੰਦੀਆਂ ਨੇ। ਨਵਦੀਪ ਕਹਿੰਦੇ ਕੈਨੇਡਾ ਵਿੱਚ ਚਲਾ ਗਿਆ ਵਾਲੀਬਾਲ ਖੇਡਦਾ ਖੇਡਦਾ, ਤੇ ਗੱਲਾਂ ਅੱਜ ਕੱਲ੍ਹ ਇਹਨਾਂ ਮੁੰਡਿਆਂ ਦੀਆਂ ਕਿਤੇ ਹੁੰਦੀਆਂ ਨੇ ਇਹਨਾਂ ਖੇਡ ਦੇ ਗਰਾਊਂਡਾਂ ਦੇ ਵਿੱਚ। ਇੱਕ ਪਾਸੇ ਕਹਿੰਦੇ ਬਲਤੇਜ ਹੈ ਤੇ ਨਾਲ ਮੇਰੇ ਮਿੱਤਰੋ ਕਹਿੰਦੇ ਮੁੰਡਾ ਲਾਲੀ ਖੇਡਦਾ ਬਲਤੇਜ ਦੇ ਪਿੱਛੇ। ਟੀਮ ਕਹਿੰਦੇ ਟੌਪ ਦੀ ਬਣੀ ਹੋਈ ਹੈ। ਪਰ ਉਹ ਬੱਲੇ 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 ਬੱਲੇ,
ਯਾਰ ਇੱਥੇ ਰੱਖ
6 ਹੋ ਗਏ। ਵਾਹ ਜੀ ਵਾਹ, 6-3, 5, ਵਾਹ ਜੀ ਵਾਹ, 5-3 ਦਾ ਮੁਕਾਬਲਾ, ਕੋਈ ਚੱਕਰ ਨਹੀਂ, ਚੱਲਣ ਦੋ ਮੈਚ।
ਮੇਰਾ ਵੀ ਉਹ ਜਿਹੜਾ ਤਿੰਨੇ
ਬਹੁਤ ਸੋਹਣਾ ਮੁਕਾਬਲਾ ਜਿਹੜਾ ਖੇਡਿਆ ਜਾ ਰਿਹਾ ਖੇਡ ਦੇ ਗਰਾਊਂਡ ਦੇ ਅੰਦਰ।
ਆ ਬਾਹਰ ਖੜਾ ਮੇਰੇ ਬਹੁਤ
ਭਰਾ ਸਾਡੇ ਦੀਪੇ ਹੋਣਾ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਨਾਲ ਵੀਰ ਸਾਡਾ ਬੰਟੀ ਗਿੱਦੜਬਾਹੇ ਵਾਲਾ, ਨਾਲ ਭਰਾ ਸਾਡਾ ਪਲਵਿੰਦਰ ਬਾਠ, ਕਰਨ ਸਿੱਧੂ ਵੀਰ ਆ ਸਾਡਾ, ਕੁਲਦੀਪ ਵੀਰ ਸਾਡਾ। ਇਹਨਾਂ ਭਰਾਵਾਂ ਦੇ ਬਹੁਤ ਵੱਡੇ ਜਿਹੜੇ ਧੰਨਵਾਦ ਮੈਂ ਕਰਾਂਗਾ, ਜਿਨ੍ਹਾਂ ਵੀਰਾਂ ਨੇ ਪਹਿਲੇ ਦਿਨ ਤੋਂ ਵੱਡੀਆਂ ਜਿਹੜੀਆਂ ਜ਼ਿੰਮੇਵਾਰੀਆਂ ਸਾਂਭੀਆਂ ਹੋਈਆਂ ਨੇ। ਨਾਲ ਵੀਰ ਸਾਡਾ ਗੁਰਲਾਲ, ਸਾਰੇ ਭਰਾਵਾਂ ਦਾ ਕਹਿੰਦੇ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰਾਨੇ ਨੇ ਜਿਨ੍ਹਾਂ ਵੀਰਾਂ ਦੀ
ਕੀ ਹੋਇਆ, ਬੰਦਾ ਚੇਂਜ ਕੀਤਾ?
ਉਹ
ਬਹੁਤ ਵੱਡੀ ਜਿਹੜੀ ਕਹਿੰਦੇ ਮਿਹਨਤ ਹੈ ਸਾਡੇ ਪੰਜਾਬ ਪੁਲਿਸ ਵਾਲੇ ਵੀਰਾਂ ਦੀ। ਲਓ ਸਾਹਮਣੇ ਖੇਡ ਦੇ ਗਰਾਊਂਡ ਦੇ ਅੰਦਰ ਇਧਰਲੇ ਪਾਸੇ ਲੈ ਵੀ ਕੁਲਦੀਪ, ਨੰਬਰ ਜਿਹੜੇ 5 ਜੋੜ ਦਿੱਤੇ ਆ ਮੁੰਡਿਆਂ ਨੇ, ਜੇ ਇੱਕ ਅੱਧਾ ਹੋਰ ਜੋੜ ਗਏ ਤੇ ਤੰਗ ਕਰਨਗੇ ਜ਼ਰੂਰ। ਪਰ ਇਧਰਲੇ ਪਾਸੇ ਜਿੰਦਰਾ ਮੁੰਡਾ ਜਿਹਨੇ ਬੱਲੇ ਬੱਲੇ ਕਰਵਾ ਦਿੱਤੀ ਹੈ।
ਬੱਲੇ ਬੱਲੇ ਬੱਲੇ,
ਇਸ ਵੇਲੇ ਖੇਡ ਦੇ ਗਰਾਊਂਡ ਦੇ ਉੱਪਰ ਆਪਾਂ ਵੇਖ ਰਹੇ ਆ ਨੰਬਰ ਦਾ ਵਾਧਾ ਜਿਹੜਾ ਕਿਤੇ ਖਿਡਾਰੀ ਨੇ ਕਰ ਦਿੱਤਾ ਇਸ ਵੇਲੇ ਖੇਡ ਦੇ ਗਰਾਊਂਡ ਦੇ ਵਿੱਚ।
ਗਰਲਾਲ ਆ ਗਿਆ ਕਹਿੰਦੇ ਅੰਦਰ ਬਾਈ।
ਬੜਾ ਕਹਿੰਦੇ ਟੌਪ ਦਾ ਮੈਚ ਆ। ਲਾਲੀ, ਕੋਈ ਪੱਟੀ ਪੁੱਟੀ ਤੋੜਨੀ ਪੈਣੀ ਆ ਮਿੱਤਰਾ, ਫੇਰ ਜਿਹੜਾ ਨੰਬਰ ਜੁੜਨਾ, ਪਰ ਬਾਲ ਫੇਰ ਆਊਟ ਹੈ।
ਉਹ ਤੇਰੀ, ਹੌਲੀ ਹੌਲੀ ਹੌਲੀ, ਕੋਈ ਨਾ ਕੋਈ ਨਾ ਕੋਈ।
5 ਤੇ
2 ਮਿੰਟ ਖੜ ਕੇ ਉਦੋਂ ਬਾਅਦ ਕੀ ਕਰਨਾ ਹੈ?
ਆ ਦੇ ਜਾਂਦੇ
3,
ਬਸ ਇਹ ਧਿਆਨ ਨਾਲ ਕਹਿੰਦਾ ਦੋ ਨੂੰ ਗਲਤੀ ਕਰਨੀ।
5-3, 6 ਇਹ ਹੋਣਗੇ ਜਾਂ ਇਧਰਲੇ ਪਾਸੇ ਮੁੰਡੇ ਕਰਨਗੇ ਸਰਵਿਸ ਚੇਂਜ।
ਸੇਫ ਖੇਡਣਾ, ਸੇਫ ਖੇਡਣਾ ਬਸ।
ਇਹ ਗੱਲਾਂ ਸਮੇਂ ਦੀਆਂ, ਟਾਈਮ ਦੀਆਂ ਮੇਰੇ ਮਿੱਤਰੋ ਜਿਹੜੀਆਂ ਕਦੇ ਹੋਣਗੀਆਂ।
ਦੋਵੇਂ ਟੀਮਾਂ ਬਿਲਕੁਲ ਬਰਾਬਰ ਦੀਆਂ ਬੈਲੈਂਸ ਟੀਮਾਂ ਨੇ। ਜਿਹੜੀ ਟੀਮ ਜਿੱਤ ਗਈ ਉਹ ਮੇਰੇ ਮਿੱਤਰੋ ਕਦੇ ਕੁਆਟਰ ਖੇਡੂਗੀ, ਜਿਹੜੀ ਟੀਮ ਇੱਥੋਂ ਹਾਰ ਗਈ ਸਿੱਧੀ ਜਿਹੜੀ ਕਦੇ ਘਰ ਨੂੰ ਵਾਪਸੀ ਹੋਣੀ ਆ, ਕੱਲ ਨੂੰ ਆਉਣ ਦੀ ਕਦੇ ਲੋੜ ਹੀ ਨਹੀਂ ਪੈਣੀ।
ਠੀਕ ਆ ਯਾਰ, ਕੀ ਪਿਆ ਗੁੱਡ ਆ ਯਾਰ।
ਲਓ ਸਾਹਮਣੇ ਉਹਨਾਂ ਦਾ ਮੈਚ ਵੇਖ ਕੇ ਤੁਸੀਂ ਜਾ ਸਕਦੇ ਹੋ। ਲਓ ਸਾਹਮਣੇ ਹੁਣ ਤਿਆਰੀ ਜਿਹੜੀ ਫੜਨੀ ਪੈਣੀ ਆ ਨੌਜਵਾਨਾਂ। ਬਲਤੇਜ ਏਦਾਂ ਕਦੇ ਪੋਲੇ ਪੋਲੇ ਖੇਡਿਆਂ ਗੱਲ ਨਹੀਂ ਬਣਨੀ, ਬਾਲਾਂ ਜਿਹੜੀਆਂ ਧਰਤੀ ਦੀ ਹਿੱਕ ਨੂੰ ਸਿੱਟਣੀਆਂ ਪੈਣੀਆਂ ਪੈਣਗੀਆਂ।
ਓਏ
ਅੱਗੇ ਰਹਿ ਬਹੁਤ ਜਗ੍ਹਾ।
ਵਾਓ ਥਾਂਦੇ ਵਾਲੀਓ, ਨੰਬਰ 1 ਹੋਰ ਜਿਹੜਾ ਮੁੰਡਿਆਂ ਨੇ ਜੋੜ ਦਿੱਤਾ
ਬੜਾ ਹੀ ਬਾਲ ਜਿੱਥੇ ਉੱਥੇ ਰਹਿ ਭੈਣ ਚੋ, ਇੰਨੀ
ਬਲਤੇਜ ਗਾਂ ਖੇੜਾਗਾ।
ਆਪਣੀ ਟੀਮ ਦੇ ਲਈ।
ਜਗ੍ਹਾ ਪਈ, ਉਹਦਾ ਇਹ ਸੁੱਟਦਾ ਨਹੀਂ ਕੋਈ।
ਇਸ ਵੇਲੇ ਖੇਡ ਦੇ ਗਰਾਊਂਡ ਦੇ ਵਿੱਚ ਆਪਾਂ ਵੇਖ ਰਹੇ ਹਾਂ ਕੱਲਾ ਕੱਲਾ ਨੰਬਰ ਬੜਾ ਕੀਮਤੀ ਹੈ ਦੋਨਾਂ ਟੀਮਾਂ ਦੇ ਲਈ।
ਔਰ ਆਹ ਥਾਂ ਕਿੰਨਾ, ਘੱਟੋ ਘੱਟ 10 ਫੁੱਟ ਥੱਲੇ ਗਿਆ।
ਚਾਰ ਤੇ ਚਫੇਰੇ ਜਿਹੜੀ
ਉਹ ਬੱਲੇ ਬੱਲੇ,
ਗੁੱਡ ਪੁੱਤ ਗੁੱਡ।
ਰੱਬ ਰੂਪੀ ਸੰਗਤ ਬੈਠੀ ਹੈ, ਸਾਰਿਆਂ ਦਾ ਕਦੇ ਵੱਡਾ ਧੰਨਵਾਦ ਹੈ।
ਬਲਤੇਜ ਓਏ, ਓ ਬਲਤੇਜ ਆਪਣ ਬਹਿ ਕੇ ਖੇਡ ਧਿਆਨ ਨਾਲ ਖੇਡ,
ਹਾਂਜੀ
ਉਹ ਖੇਡਣਗੇ, ਖੇਡਦੇ ਕਿਉਂ ਨਹੀਂ, ਜਗ੍ਹਾ ਬਹੁਤ ਪਈ ਆ, ਪਤਾ ਹੀ।
ਆਪੇ ਖੇਡਣਗੇ।
ਠੀਕ ਹੈ ਜੀ। ਉਧਰਲੇ ਪਾਸੇ ਜਿਹੜਾ ਮੁੰਡਾ ਸੈਂਟਰ ਦੇ ਵਿੱਚ ਖੇਡਦਾ, ਜੇ ਆ ਮੈਚ ਜਿੱਤੇ ਤੇ ਭਰਾ ਸਾਡਾ ਤਰਨ ਥਾਂਦੇ ਵਾਲੀਆ ਕਹਿੰਦਾ ਵੀ ਆਪਾਂ ਤਰਨ ਭਰਾ ਸਾਡਾ ਸੰਗੂਧੋਣ।
ਚੱਲ ਬਈ।
ਇੱਕ ਮਿੰਟ ਬਾਈ, ਹੈਲੋ, ਏ ਬੱਲੇ ਬੱਲੇ ਬੱਲੇ। ਉਧਰ ਭਰਾ ਸਾਡਾ ਤਰਨ ਸੰਗੂਧੋਣ ਵਾਲਾ ਵੀਰ ਕਹਿੰਦਾ ਵੀ ਜੇ ਅਰਮਾਨ ਇੱਥੋਂ ਮੈਚ ਜਿੱਤੇ ਤੇ ਆਪਾਂ ਅਰਮਾਨ ਦਾ ਸਨਮਾਨ ਜਿਹੜਾ ਇੱਕ ਵੱਡੇ ਕੱਪ ਦੇ ਨਾਲ ਕਰ ਦਿਆਂਗੇ, ਵੱਡੇ ਮਾਣ ਜਿਹੜੇ ਕੀਤੇ ਜਾਣਗੇ।
ਬਲਤੇਜ ਤੂੰ ਗਲਤ ਨਾ ਹੋ ਪਤਾ ਗਾਂ ਖੇਡ।
ਤਰਨ ਸਾਡਾ ਛੋਟਾ ਵੀਰ ਕਹਿੰਦਾ, ਸੰਗੂਧੋਣ ਵਾਲਾ ਵੀਰ, ਵੀ ਆਪਾਂ ਅਰਮਾਨ ਦੇ ਕਦੇ ਮਾਣ ਵੱਡੇ ਕਰਾਂਗੇ, ਜੇ ਇੱਥੋਂ ਮੈਚ ਜਿੱਤ ਗਿਆ ਤੇ ਗੱਲਾਂ ਬਾਤਾਂ ਕਦੇ ਵੱਡੀਆਂ ਕਰਵਾ ਦਿਆਂਗੇ।
ਬਸ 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 ਸੈੱਟ ਆ।
ਸ਼ਾਨਦਾਰ ਕੱਪ ਦੇ ਨਾਲ ਮਾਣ ਸਨਮਾਨ ਜਿਹੜਾ ਕੀਤਾ ਜਾਣਾ। ਪਰ ਸਰਵਿਸ ਜਿਹੜੀ ਫੇਰ ਚੇਂਜ ਹੋ ਚੁੱਕੀ ਹੈ ਮੇਰੇ ਮਿੱਤਰੋ।
ਚੇਂਜ ਨਾ ਜੀ, ਨੰਬਰ ਲਿਆ।
ਇਸ ਵੇਲੇ ਖੇਡਦੇ ਮੈਦਾਨ ਦੇ ਅੰਦਰ ਟੱਕਰ, ਏ ਬੱਲੇ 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 ਬੱਲੇ, ਲੈ ਵੀ ਆਉਂਦਾ ਸਵਾਦ ਤੇ ਤਾੜੀ ਤੂੜੀ ਦੇ ਮਾਰਦੇ ਯਾਰ ਮੁੰਡਿਆਂ ਦੇ ਨਾਂ ਤੇ ਜ਼ੋਰਦਾਰ। ਉਹ ਸਾਹਮਣੇ ਜ਼ੋਰ ਕਿਤੇ ਹੱਦੋਂ ਵੱਧ ਲੱਗਿਆ ਮੁੰਡਿਆਂ ਦਾ। ਇਸ ਵੇਲੇ ਖੇਡ ਦੇ ਗਰਾਊਂਡ ਦੇ ਵਿੱਚ ਆਪਾਂ ਵੇਖ ਰਹੇ ਹਾਂ ਮੇਲਾ ਕਦੇ ਪੰਜਾਬ ਪੁਲਿਸ ਦਾ ਚੱਲਦਾ ਤੇ ਨਜ਼ਾਰੇ ਜਿਹੜੇ ਆਈ ਜਾਂਦੇ ਆ,
ਖੜਦਾ ਖੜ।
ਚੱਲ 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 ਚੱਲ।
ਨਜ਼ਾਰੇ ਜਿਹੜੇ ਜਾਈ ਜਾਂਦੇ ਆ, ਸਵਾਦ ਜਿਹੜਾ ਕਦੇ ਵੱਖਰਾ ਅੱਜ ਕਦੇ ਖੇਡ ਦੇ ਗਰਾਊਂਡ ਦੇ ਵਿੱਚ ਆਪਾਂ ਵੇਖ ਰਹੇ ਹਾਂ।
ਟੀਮ ਨੂੰ ਨਾ ਵਾ, ਠੀਕ ਆ। ਉਹ ਸੂਰਜ
ਠੀਕ ਹੈ ਜੀ, ਵਾਹ ਜੀ ਵਾਹ, ਵੱਡੇ ਮਾਣ ਸਨਮਾਨ ਇਧਰਲੇ ਪਾਸੇ ਸੰਗੂਧੋਣ ਦੀ ਟੀਮ ਦੇ ਲਈ ਜਿਹੜੇ ਆ ਗਏ ਆ, ਬਹੁਤ ਬਹੁਤ ਮੈਂ ਧੰਨਵਾਦ ਕਰਦਾ ਜੀ। ਹਾਂ ਵੀ ਸੋਨੇ,
ਮੁੰਡਾ ਕੌਣ ਹੈ ਰੇ?
ਕਿਹੜਾ
ਉਧਰਲੇ ਪਾਸੇ ਸੋਨਾ ਭਰਾ ਸਾਡਾ ਪੰਜਾਬ ਪੁਲਿਸ ਵਾਲਾ ਕਹਿੰਦਾ ਵੀ ਜੇ ਅਰਮਾਨ ਇੱਥੋਂ ਮੈਚ ਜਿੱਤੇ ਤੇ ਆਪਣੇ ਵੱਲੋਂ 11,000 ਕਰ ਦੋ।
ਨਹੀਂ, ਥਾਂਦੇ ਵਾਲਾ ਦਾ ਵੀ ਬਲਤੇਜ ਖੇਡਦਾ ਆਪਣੇ ਪਿੰਡ ਚ ਮੇਰੇ ਹਿਸਾਬ ਨਾਲ, ਪੱਕਾ ਨਹੀਂ, ਬਾਕੀ ਕਰ ਲੈਨੇ ਪਤਾ। ਹਾਂ ਹੋਊਗੀ।
ਔਰ ਸਾਹਮਣੇ ਮਾਣ ਜਿਹੜੇ ਅਰਮਾਨ ਵੱਡੇ ਕੀਤੇ ਜਾਣਗੇ ਤੇ ਹੁਣ ਮਾਣ ਜਿਹੜਾ ਕਹਿੰਦੇ ਰੱਖਣਾ ਪੈਣਾ। ਸੋਨਾ ਵੀਰ ਆ ਸਾਡਾ ਪੰਜਾਬ ਪੁਲਿਸ ਵਾਲਾ, ਉਹ ਭਰਾ ਕਹਿੰਦਾ ਵੀ ਆਪਾਂ 11,000 ਦੇ ਦਿਆਂਗੇ ਮੁੰਡੇ ਨੂੰ। ਤੇ ਇੱਧਰਲੇ ਪਾਸੇ ਵੀ ਮਾਣ ਸਨਮਾਨ ਜਿਹੜੇ ਵੱਡੇ ਆ ਗਏ ਆ, ਵੱਡਾ ਧੰਨਵਾਦ ਹੈ। ਲਓ ਸਾਹਮਣੇ, ਪਰ ਏਦਾਂ ਗੱਲ ਨਹੀਂ ਬਣਨੀ।
ਅੱਠ ਨਾ ਪਠਾ।
ਉਧਰਲੇ ਪਾਸੇ ਲਾਲੀ ਭਰਾ ਸਾਡਾ ਦੇ ਨਾਲ ਖੁਸ਼ਾ ਭਰਾ ਥਾਂਦੇਵਾਲੀਆ। ਉਹ ਭਰਾ ਕਹਿੰਦਾ ਵੀ ਜੇ ਅਰਮਾਨ ਇੱਥੋਂ ਮੈਚ ਜਿਤਾਵੇ, ਅਰਮਾਨ ਜਿਹੜੀ ਮਰਜ਼ੀ ਚੀਜ਼ ਨਾਲ ਕਹਿ ਦੇ, ਉਸੇ ਚੀਜ਼ ਨਾਲ ਆਪਾਂ ਮਾਨ ਸਨਮਾਨ ਕਰ ਦਿਆਂਗੇ। ਵੀਰ ਸਾਡਾ ਲਾਲੀ ਤੇ ਨਾਲ ਖੁਸ਼ਾ ਬਰਾੜ ਥਾਂਦੇਵਾਲੀਆ ਕਹਿੰਦਾ ਵੀ ਆਪਾਂ ਅਰਮਾਨ ਦਾ ਮਾਨ ਸਨਮਾਨ ਵੱਡਾ ਕਰ ਦਿਆਂਗੇ, ਜਿਹੜੀ ਚੀਜ਼ ਨਾਲ ਅਰਮਾਨ ਆਖੇਗਾ, ਪਰ ਮੈਚ ਜਿਹੜਾ ਅਰਮਾਨ ਸਿੰਘ ਜਿੱਤਣਾ ਪੈਣਾ ਹੈ। 11,000
ਗੁਰਲਾਲ ਬਾਈ ਵਿਚਾਲੇ ਆ ਤੂੰ।
ਤੇ ਇੱਧਰ ਵੱਡੇ ਮਾਨ ਸਨਮਾਨ ਕੱਪ ਦੇ ਨਾਲ ਤਰਨ ਕਹਿੰਦਾ ਵੀ ਆਪਾਂ ਕਰ ਦਿਆਂਗੇ, ਪਰ ਮੈਚ ਜਿਹੜਾ ਕਹਿੰਦੇ ਜਿੱਤਣਾ ਪੈਣਾ ਹੈ।
ਬਹਿ ਜਾ, ਬਹਿ ਜਾ।
ਵੱਡੀਆਂ ਸਕੀਮਾਂ ਜਿਹੜੀਆਂ ਕਿਤੇ ਲੱਗੀਆਂ ਹੋਈਆਂ ਨੇ। ਕਿੰਨੇ ਕਿੰਨੇ ਪੁਆਇੰਟ ਹੈ ਬਈ ਵੀਰੇ? 6 ਤੇ 7 ਜੀ।
ਪੁਆਇੰਟ ਲੈਣ ਦਾ ਛੱਡ ਦੇ, ਪੱਕਾ ਖੇਡੀ ਆ।
6 ਤੇ 7।
ਗੁਰਲਾਲ ਥੋੜਾ ਜਿਹਾ ਵੀਡੀਓ ਚ ਆਉਣਾ ਤੂੰ, ਵੀਡੀਓ ਚ।
ਹਾਲੇ ਮੈਚ ਬਹੁਤ ਬਾਕੀ ਹੈ।
ਹਾਂ ਬਈ।
ਹਾਲੇ ਮੈਚ ਬਹੁਤ ਬਾਕੀ ਹੈ ਮੇਰੇ ਮਿੱਤਰੋ, ਜਿਹੜਾ ਆਪਾਂ ਵੇਖ ਰਹੇ ਹਾਂ ਖੇਡ ਦੇ ਗਰਾਊਂਡ ਦੇ ਅੰਦਰ ਸਕੀਮਾਂ ਜਿਹੜੀਆਂ ਵੱਡੀਆਂ ਲੱਗੀਆਂ ਹੋਈਆਂ ਨੇ।
ਓਏ।
ਬੱਬੂ ਬਾਲਾ ਗਾਣਾ ਇੱਧਰ ਹੀ।
7-7 ਹੋ ਗਏ, 7 ਹੋ ਗਏ ਦੀਪੇ, 8-6। ਵਾਹ ਜੀ ਵਾਹ, ਸਾਈਡਾਂ ਚੇਂਜ ਨੇ ਫਿਰ, 8 ਤੇ 6। ਕਿਆ ਹੀ ਮੈਚ ਹੈ।
ਉਧਰ ਚਲ ਗਏ।
ਸਿਰੇ ਦਾ ਮੁਕਾਬਲਾ ਬਹੁਤ ਸੋਹਣਾ ਖੇਡੀ ਆਉਂਦੇ ਆ। ਖੁਸ਼ਾ ਕਹਿੰਦਾ ਵੀ ਆਪਾਂ ਮਾਣ ਜਿਹੜੇ ਵੱਡੇ ਕਰਨੇ ਆ ਅਰਮਾਨ ਦੇ ਨਾਲ। ਲਾਲੀ ਵੀਰ ਸਾਡਾ, ਉਹ ਭਰਾ ਕਹਿੰਦਾ ਵੀ ਮਾਣ ਆਪਾਂ ਵੱਡੇ ਕਰਨੇ ਆ। ਜੇ ਅਰਮਾਨ ਇੱਥੋਂ ਮੈਚ ਜਿਤਾ ਗਿਆ ਤੇ ਵੱਡੇ ਮਾਣ ਸਨਮਾਨ ਜਿਹੜੇ ਕੀਤੇ ਜਾਣਗੇ। ਉਧਰਲੇ ਪਾਸੇ ਮੁੰਡੇ ਸੰਗੂਧੋਣ ਵਾਲੇ ਵੀ ਪੂਰੇ ਫਿੱਟ ਨੇ। 2 ਪੁਆਇੰਟਾਂ ਦਾ ਫਰਕ ਜਿਹੜਾ ਕਹਿੰਦੇ ਪੈ ਚੁੱਕਿਆ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ। ਆਪਾਂ ਵੇਖ ਰਹੇ ਹਾਂ ਸੋਹਣਾ ਮੈਚ ਖੇਡਿਆ ਜਾ ਰਿਹਾ ਹੈ। ਵੀ ਐਵੇਂ ਨਾ ਮਾਣ ਜਿੰਦੇ ਬਹੁਤਾ ਦੌਲਤਾਂ ਦਾ ਕਰੀਏ, ਬੋਲੀਏ ਨਾ ਬੋਲ ਮੰਦਾ ਰੱਬ ਕੋਲੋਂ ਡਰੀਏ, ਮੂੰਹੋਂ ਨਿਕਲੀ ਗੱਲ ਨਾ ਮੂੰਹ ਵਿੱਚ ਪੈਂਦੀ, ਤੇ ਜਦੋਂ ਬੰਦਾ ਪੈਰ ਛੱਡ ਜੇ ਗੁੱਡੀ ਚੜ੍ਹੀ ਅਸਮਾਨੋਂ ਡਿੱਗ ਪੈਂਦੀ, ਜਦੋਂ ਬੰਦਾ ਪੈਰ ਛੱਡ ਜੇ ਗੁੱਡੀ ਚੜ੍ਹੀ ਅਸਮਾਨੋਂ ਡਿੱਗ ਪੈਂਦੀ। ਇਧਰਲੇ ਪਾਸੇ ਮੰਨਾ ਵੀ ਪੂਰਾ ਫਿੱਟ ਹੈ। ਖੇਡ ਦੇ ਮੈਦਾਨ ਦੇ ਵਿੱਚ ਆਪਾਂ ਵੇਖ ਰਹੇ ਹਾਂ 7 ਵੱਜ ਕੇ 13 ਕੁ ਮਿੰਟ ਦਾ ਜਿਹੜਾ ਕਿ ਸਮਾਂ ਹੋ ਚੁੱਕਿਆ ਹੈ ਤੇ ਮੈਚ ਵੀ ਜਿਹੜਾ ਅੱਜ ਦੇ ਦਿਨ ਦਾ ਲਾਸਟ ਮੁਕਾਬਲਾ ਜਿਹੜਾ ਕਿ ਮੇਰੇ ਮਿੱਤਰੋ ਚੱਲ ਰਿਹਾ ਹੈ। ਕੱਲ੍ਹ ਨੂੰ 9 ਵਜੇ ਦਾ ਟਾਈਮ ਹੈ ਬਈ ਸਾਰੀਆਂ ਟੀਮਾਂ ਨੂੰ, ਤੇ ਟੀਮਾਂ ਦੇ ਖਿਡਾਰੀ ਨੋਟ ਰੱਖਣਗੇ ਮੇਰਾ ਵੀਰ ਬਣ ਕੇ, ਬੇਨਤੀ ਹੈ ਸਾਡੀ।
ਹੈਲੋ, ਉਧਰ ਅਨਮੋਲ ਭਰਾ ਸਾਡਾ, ਨਾਲ ਮਿੰਟਾ ਵੀਰ ਹੈ ਸਾਡਾ ਤੇ ਨਾਲ ਤਰਨ ਭਰਾ ਸਾਡੇ ਕਹਿ ਰਹੇ ਵੀ ਅਰਮਾਨ ਜਿੰਨੀਆਂ ਬਾਲਾਂ ਮਾਰ ਕੇ ਨੰਬਰ ਜੋੜਦਾ ਹੈ, ਹਰੇਕ ਨੰਬਰ ਦਾ ਜਿਹੜਾ ਇੱਕ 100-100 ਦਿੱਤਾ ਜਾਣਾ ਹੈ। ਭਰਾ ਸਾਡਾ ਮਿੰਟਾ ਤੇ ਨਾਲ ਭਰਾ ਸਾਡਾ ਤਰਨ ਸੰਗੂਧੋਣ ਵਾਲਾ ਵੀਰ ਤੇ ਨਾਲ ਅਨਮੋਲ ਵੀਰ ਆ ਸਾਡਾ। ਇਹ ਭਰਾ ਕਹਿ ਰਹੇ ਵੀ ਆਪਾਂ ਅਰਮਾਨ ਦਾ ਸਨਮਾਨ ਜਿਹੜਾ ਵੱਡਾ ਕਰਾਂਗੇ, ਜਿੰਨੀਆਂ ਬਾਲਾਂ ਮਾਰ ਕੇ ਨੰਬਰ ਜੋੜਦਾ ਹੈ, ਹਰੇਕ ਨੰਬਰ ਦਾ ਜਿਹੜਾ ਕਹਿੰਦੇ ਇੱਕ 100-100 ਦਿੱਤਾ ਜਾਣਾ ਹੈ। ਵੀ ਨੋਟਾਂ ਤੋਂ ਮਹਿੰਗੀ ਚੀਜ਼ ਜਿਹੜੀ ਉਹ ਜਿੰਦ ਜਾਨ ਤੇਰੇ ਤੋਂ ਵਾਰਾਂਗੇ, ਨੋਟਾਂ ਤੋਂ ਮਹਿੰਗੀ ਚੀਜ਼ ਜਿਹੜੀ ਜਿੰਦ ਜਾਨ ਤੇਰੇ ਤੋਂ ਵਾਰਾਂਗੇ। ਅੱਜ ਨੋਟ ਲੱਗ ਰਹੇ ਆ। ਲੈ ਵੀ ਅਰਮਾਨ, ਤੇਰੇ ਤੇ ਮਾਣ ਜਿਹੜਾ ਕਿਤੇ ਕੀਤਾ ਹੈ ਤੇ ਮਾਣ ਹੁਣ ਮਿੱਤਰਾ ਰੱਖਣਾ ਪੈਣਾ ਹੈ। ਉਧਰਲੇ ਪਾਸੇ ਕੁਲਦੀਪ ਕਹਿੰਦੇ ਸੈਂਟਰ ਦੇ ਵਿੱਚ ਹੈ, ਬਾਲ ਫੇਰ ਆਊਟ ਹੈ, ਬਾਲ ਫੇਰ ਆਊਟ ਹੈ ਜੀ। ਇੱਧਰ ਆਪਾਂ ਸਟੇਜ ਵਾਲੇ ਪਾਸੇ ਇਕੱਠ ਨਾ ਕਰੀਏ, ਮੇਰਾ ਵੀਰ ਬਣ ਕੇ ਬੇਨਤੀ ਹੈ ਜੀ, ਜਿਹੜੇ ਸਾਡੇ ਛੋਟੇ ਭਰਾ ਖੜੇ ਹੋਏ ਨੇ। ਹਾਂਜੀ ਬਾਈ। ਉਧਰ ਭਰਾ ਸਾਡਾ ਅਨਮੋਲ ਕਹਿੰਦਾ ਵੀ ਜਿੰਦਰ ਜੇ ਬਾਲ ਮਾਰ ਕੇ ਨੰਬਰ ਜੋੜਦਾ ਹੈ, ਜਿੰਦਰ ਜੇ ਬਾਲ ਮਾਰ ਕੇ ਨੰਬਰ ਜੋੜਦਾ ਹੈ, ਹਰੇਕ ਨੰਬਰ ਦਾ ਜਿਹੜਾ 200 ਦਿੱਤਾ ਜਾਣਾ ਹੈ। ਜਿੰਦਰ ਦਾ ਹਰੇਕ ਨੰਬਰ ਜਿਹੜਾ 200 ਦਾ ਹੋਣਾ। ਅਨਮੋਲ ਭਰਾ ਸਾਡਾ ਕਹਿੰਦਾ ਵੀ ਮੈਂ ਮਾਣ ਜਿਹੜੇ ਮੁੰਡੇ ਦੇ ਵੱਡੇ ਕਰਨੇ ਆ, ਵੱਡੇ ਮਾਨਾਂ ਸਨਮਾਨਾਂ ਦੀ ਜਿਹੜੀ ਕਿਤੇ ਗੱਲਬਾਤ ਆ। ਅਗਲੀ ਸਰਵਿਸ ਕਰਨ ਦੇ ਲਈ ਸੰਗੂਧੋਣ ਵਾਲਾ ਕਦੇ ਕੁਲਦੀਪ ਮੇਰੇ ਮਿੱਤਰੋ ਤਿਆਰ ਬਰ ਤਿਆਰ ਖੇਡ ਦੇ ਮੈਦਾਨ ਦੇ ਵਿੱਚ। ਬਲਤੇਜ ਕਹਿੰਦੇ ਸੈਂਟਰ ਦੇ ਵਿੱਚ ਆ ਗਿਆ ਤੇ ਮੈਨੂੰ ਸੁੱਖ ਵੀ ਲੱਗਦੀ ਹੁਣ। ਹੁਣ ਦੱਸੋ ਕਿੰਨੇ ਕਿੰਨੇ ਆ ਬਾਈ ਨੰਬਰ?
7-10।
7 ਤੇ
11।
11।
7-11।
ਵਾਹ ਜੀ ਵਾਹ, 7 ਤੇ 11। ਬੱਚਿਓ, ਥੋੜਾ ਪਿਆਰ ਨਾਲ, ਸਤਿਕਾਰ ਨਾਲ, ਨਹੀਂ ਤੇ ਪੰਜਾਬ ਪੁਲਿਸ ਵਾਲੇ ਬਈ ਸਮਝਾਉਣਾ ਜਾਣਦੇ ਆ। ਥੋੜਾ ਬਚ ਕੇ ਮੇਰਾ ਵੀਰ।
8।
ਟਾਈਮ ਆਊਟ ਦੀ ਮੰਗ ਹੈ ਜੀ। 8 ਹੋ ਗਏ ਮੇਰੇ ਖਿਆਲ 'ਚ, 8 ਤੇ 11, 8 ਤੇ 11। ਇਧਰਲੇ ਪਾਸੇ ਥਾਂਦੇ ਵਾਲੀ ਮੁੰਡੇ ਜਿਹੜੇ ਕਹਿੰਦੇ ਇਕੱਠੇ ਕਰਦੇ ਆ ਜੀ। ਉਧਰ ਅੱਜ ਦਾ ਇਹ ਖੇਡ ਟੂਰਨਾਮੈਂਟ ਲਾਈਵ ਜਿਹੜਾ ਕੀਤਾ ਜਾ ਰਿਹਾ ਹੈ ਸ੍ਰੀ ਮੁਕਤਸਰ ਸਾਹਿਬ ਪੰਜਾਬ ਪੁਲਿਸ ਪੇਜ ਦੇ ਜ਼ਰੀਏ ਅੱਜ ਦਾ ਇਹ ਖੇਡ ਟੂਰਨਾਮੈਂਟ। ਸਾਡੇ ਬੜੇ ਸਤਿਕਾਰਯੋਗ ਵੀਰ ਨੇ ਹਰਪ੍ਰੀਤ ਸਿੰਘ ਜੀ PRO, ਉਹਨਾਂ ਦਾ ਕਹਿੰਦੇ ਬਹੁਤ ਵੱਡਾ ਧੰਨਵਾਦ ਹੈ ਜੀ, ਜਿਨ੍ਹਾਂ ਵੀਰਾਂ ਨੇ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਬਹੁਤ ਵਧੀਆ ਜਿਹੜੀ ਕਵਰਿੰਗ ਕੀਤੀ ਹੈ ਇਹਨਾਂ ਪੇਜਾਂ ਦੇ ਜ਼ਰੀਏ, ਸ੍ਰੀ ਮੁਕਤਸਰ ਸਾਹਿਬ ਪੰਜਾਬ ਪੁਲਿਸ ਪੇਜ ਦੇ ਜ਼ਰੀਏ। ਮੈਂ ਬਹੁਤ ਵੱਡਾ ਧੰਨਵਾਦ ਕਰਾਂਗਾ ਸਾਡੇ ਹਰਪ੍ਰੀਤ ਜੀ PRO, ਉਹਨਾਂ ਦਾ ਕਹਿੰਦੇ ਬਹੁਤ ਵੱਡਾ ਮੈਂ ਧੰਨਵਾਦ ਕਰਾਂਗਾ। ਕੱਲੀ ਕੱਲੀ ਅਪਡੇਟ ਜਿਹੜੀ ਦੁਨੀਆ ਤੱਕ ਪਹੁੰਚਾਈ ਜਾ ਰਹੀ ਹੈ, ਸਾਰਿਆਂ ਦਾ ਕਹਿੰਦੇ ਸਵਾਗਤ ਹੈ, ਸਾਰਿਆਂ ਦਾ ਧੰਨਵਾਦ ਹੈ ਜੀ। ਸੋਹਣਾ ਮੈਚ ਹੈ, ਨੰਬਰ 9 ਹੋ ਗਏ ਮੇਰੇ ਖਿਆਲ 'ਚ, 9 ਹੋ ਗਏ ਨਾ ਬਾਈ? 9 ਤੇ 11, 9 ਤੇ 11 ਹੋ ਚੁੱਕੇ ਆ। ਜੇ 10-10 ਹੋ ਗਏ ਤੇ ਆਪਾਂ ਨੂੰ ਕੀ ਹੈ, ਆਪਾਂ ਤੇ ਸਵਾਦ ਲੈਣਾ ਹੈ। ਲਓ ਸਾਹਮਣੇ ਖੇਡ ਦੇ ਗਰਾਊਂਡ ਦੇ ਅੰਦਰ ਕੱਲਾ ਕੱਲਾ ਨੰਬਰ ਤੇ ਜ਼ੋਰ ਕਹਿੰਦੇ ਮੁੰਡਿਆਂ ਦਾ ਹੱਦੋਂ ਵੱਧ ਲੱਗਿਆ ਪਿਆ ਖੇਡ ਦੇ ਮੈਦਾਨ ਦੇ ਅੰਦਰ।
ਯਾਰ ਕਿਉਂ ਛੱਡੀ ਜਾਂਦੇ
ਝਟਕਾ ਕਿਸੇ ਹੋਰ ਨੂੰ। ਠੀਕ ਹੈ ਜੀ, ਓਕੇ ਜੀ। ਉਧਰ ਅਨਮੋਲ ਵੀਰ ਹੈ ਸਾਡਾ ਛੋਟਾ ਭਰਾ, ਉਹ ਵੀਰ ਕਹਿ ਰਿਹਾ ਵੀ ਜੇ ਜਿੰਦਰ ਬਾਲ ਮਾਰ ਕੇ ਟੱਪਾ ਪਵਾਉਂਦਾ, ਹਰੇਕ ਨੰਬਰ ਦਾ ਜਿਹੜਾ 200 ਦਿੱਤਾ ਜਾਣਾ ਹੈ, ਪਰ ਇਧਰਲੇ ਪਾਸੇ ਅਰਮਾਨ ਪੂਰਾ ਫਿੱਟ ਹੈ। ਠੀਕ ਹੈ ਜੀ। 11-9 ਹੋ ਗਏ ਨਾ? 12-9, 12-9 ਹੋ ਗਏ। ਭਰਾ ਸਾਡਾ ਅਨਮੋਲ ਸੰਗੂਧੋਣ ਵਾਲਾ ਵੀਰ ਕਹਿੰਦਾ ਵੀ ਜਿੰਦਰ ਜੇ ਬਾਲ ਮਾਰ ਕੇ ਟੱਪਾ ਪਵਾਉਂਦਾ ਤੇ ਆਪਣੇ ਵੱਲੋਂ 200 ਮੁੰਡੇ ਨੂੰ ਦਿੱਤਾ ਜਾਣਾ ਹੈ। ਲੈ ਵੀ ਜਿੰਦਰਾ, ਤੇਰੇ ਵੀ ਮਾਣ ਜਿਹੜੇ ਵੱਡੇ ਕੀਤੇ ਜਾਣਗੇ, ਪਰ ਟੱਪਾ ਕਹਿੰਦੇ ਧਰਤੀ ਦੀ ਹਿੱਕ ਤੇ ਪੈਣਾ ਚਾਹੀਦਾ ਹੈ ਤੇ ਪਤਾ ਲੱਗੇ ਵੀ ਬਾਲ ਜਿਹੜੀ ਕਹਿੰਦੇ ਵੱਜੀ ਹੈ। ਬਾਲਾਂ ਮੋੜੀ ਆਉਂਦੇ ਆ ਇਹ। ਬੱਲੇ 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 ਬੱਲੇ। ਵਾਹ ਜੀ ਵਾਹ, ਤਾੜੀਆਂ ਬਿਨਾਂ ਕਹੇ ਤੋਂ ਜਿਹੜੀਆਂ ਕਹਿੰਦੇ ਵੱਜ ਰਹੀਆਂ ਨੇ ਵੀ ਵੱਜੀਆਂ ਤਾੜੀਆਂ ਤੋਂ ਪਤਾ ਲੱਗਦਾ ਲੋਕਾਂ ਦੇ ਮਨ ਨੂੰ ਲੱਗਿਆ ਦਾ। ਤੇ ਦੁਨੀਆ ਪੂਜਦੀ ਯੋਧਿਆਂ ਨੂੰ, ਕੋਈ ਨਾਂ ਨਹੀਂ ਲੈਂਦਾ ਮੈਦਾਨੋਂ ਭੱਜਿਆਂ ਦਾ। ਇੱਥੇ ਦੁਨੀਆ ਪੂਜਦੀ ਯੋਧਿਆਂ ਨੂੰ, ਕੋਈ ਨਾਂ ਨਹੀਂ ਲੈਂਦਾ ਮੈਦਾਨੋਂ ਭੱਜਿਆਂ ਦਾ। ਤਾੜੀਆਂ ਤੇ ਵੱਜਣੀਆਂ ਨੇ, ਕੱਲ੍ਹ ਨੂੰ ਕਹਿੰਦੇ ਤਾੜੇ ਵੱਜਣਗੇ। ਇੱਥੇ ਰੱਖ। ਇੱਕ ਹੋਰ ਨੰਬਰ ਦਾ ਵਾਧਾ ਜਿਹੜਾ ਕਹਿੰਦੇ ਖਿਡਾਰੀ ਨੇ ਕਰ ਦਿੱਤਾ ਹੈ।
ਨਹੀਂ, ਨਹੀਂ, ਸਰਵਿਸ
ਸਰਵਿਸ ਜਿਹੜੀ ਚੇਂਜ ਹੋ ਚੁੱਕੀ ਹੈ। ਹੈਲੋ, ਨਾਲ ਹੀ ਪਲਵਿੰਦਰ ਬਾਠ ਮਿਲੇ ਜੀ ਸਾਨੂੰ ਆ ਕੇ। ਪਲਵਿੰਦਰ ਬਾਠ ਬਾਈ ਸਾਡਾ ਗਿਆ, ਠੀਕ ਹੈ ਜੀ।
ਨਾਲੇ।
ਹੈਲੋ।
ਉਹਦਾ ਖਾਲੀ।
ਚਲੋ ਵੀ ਜਵਾਨੋ, ਚਲੋ, ਸ਼ਾਬਾਸ਼।
ਓਏ।
ਕਾਕੇ, ਲਾਈਵ ਦੇ ਅੱਗੋਂ ਪਾਸੇ ਹੋ ਜਾਓ, ਕੈਮਰਾ ਲੱਗਾ ਹੋਇਆ, ਲਾਈਵ ਚੱਲ ਰਿਹਾ, ਸਾਈਡ ਤੇ ਹੋ ਜਾਓ।
ਥਾਂਦੇਵਾਲਾ ਜੇਤੂ ਆ ਜੀ ਇਹ ਚੋਂ।
ਹੈਲੋ, ਲੈ ਵੀ ਚੱਲਦੇ ਮੈਚ ਵਿੱਚ ਜੇਤੂ ਟੀਮ ਜਿਹੜੀ ਥਾਂਦੇਵਾਲਾ। ਲੈ ਵੀ ਕਰ ਦੋ ਮੁੰਡੇ ਦਾ ਮਾਨ ਸਨਮਾਨ ਜਿਹਨੇ ਪੈਸੇ ਲਾਏ ਸੀ ਬਾਈ। ਸੋਨੀ 11,000। ਠੀਕ ਹੈ ਜੀ, ਓਕੇ ਜੀ। ਆਓ ਬਈ, ਸੰਗੂਧੋਣ ਵਾਲੇ ਮੁੰਡੇ ਬਈ ਸਨਮਾਨ ਲੈ ਕੇ ਜਾਓ ਜੀ ਆਪਣਾ, ਇੱਧਰ ਮੰਚ ਵਾਲੇ ਪਾਸੇ ਆ ਕੇ। ਆ ਜਾਓ ਜੀ ਸੰਗੂਧੋਣ ਵਾਲੇ ਮੁੰਡੇ। ਠੀਕ ਹੈ ਵੀਰੇ, ਠੀਕ ਹੈ ਜੀ। ਅਰਮਾਨ, ਅਰਮਾਨ, 11,000 ਆ ਗਏ ਤੇਰੇ ਕੋਲ। ਬਹੁਤ ਬਹੁਤ ਧੰਨਵਾਦ ਸੋਨੀ ਦਾ। ਇੱਕ ਵਾਰੀ ਬਾਈ ਲਾਈਟ ਬੰਦ ਨਾ ਕਰਿਓ, ਮੇਰਾ ਵੀਰ ਬਣ ਕੇ ਬੇਨਤੀ ਹੈ ਬਾਈ। ਹਾਂਜੀ। ਆਓ ਬਾਈ, ਕਰ ਲਈਏ ਮੁੰਡੇ ਦਾ ਮਾਨ ਸਨਮਾਨ ਆਪਾਂ।